ਪਹਿਲਾਂ ਜੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਘਰ ਬਾਰਿਸ਼ ਦੇ ਵਿੱਚ ਕਿਸੇ ਗਰੀਬ ਦਾ ਜਿਹੜਾ ਡਿੱਗ ਗਿਆ ਸੀਗਾ, ਉਹਨਾਂ ਨੂੰ ਜਿਹੜੀ ਅੱਜ ਪੇਮੈਂਟ ਹੈ, 99 ਜਿਹੜੇ ਘਰ ਸੀਗੇ ਉਹ ਪਟਿਆਲੇ ਬਲਾਕ ਦੇ ਸੀ, ਉਹਨਾਂ ਨੂੰ ਅੱਜ ਸੈਕਸ਼ਨ ਲੈਟਰ ਵੰਡੇ ਗਏ ਨੇ ਤੇ 29 ਘਰ ਨੇ ਜਿਹੜੇ ਉਹ ਸਾਡੇ ਇੱਥੇ ਸਮਾਣੇ ਬਲਾਕ ਦੇ ਨੇ, ਜਿਹੜੇ ਹੁਣ ਤੁਹਾਡੇ ਸਾਹਮਣੇ ਹੀ ਉਹਨਾਂ ਨੂੰ ਸੈਕਸ਼ਨ ਲੈਟਰ ਨੇ ਜਿਹੜੇ ਉਹ ਦਿੱਤੇ ਗਏ ਨੇ। ਇੱਕ ਮਕਾਨ ਦੀ ਕੀਮਤ ਹੈ ਜਿਹੜੀ ਮਾਨ ਸਾਹਿਬ ਨੇ 1.5 ਲੱਖ ਰੁਪਈਆ ਜਿਹੜਾ ਉਹ ਆਲਰੇਡੀ ਦਿੱਤਾ ਹੈਗਾ। ਜਿਵੇਂ 100 ਮਕਾਨ ਦਾ ਲਾ ਲਓ 1.5 ਕਰੋੜ ਰੁਪਈਆ ਅਸੀਂ ਪਟਿਆਲੇ ਵੰਡਿਆ ਹੈਗਾ, ਮੰਤਰੀ ਸਾਹਿਬ ਨਾਲ ਸੀਗੇ ਮੇਰੇ, ਤੇ ਉਰੇ 30 ਮਕਾਨਾਂ ਦੇ ਇਹਦੇ ਲਾ ਲਓ ਵੀ 15 ਤੀਹ 45 ਲੱਖ ਰੁਪਈਏ ਦੇ ਗੇੜ ਪੇੜ ਇਹ ਪੈਸੇ ਨੇ ਜਿਹੜੇ ਇੱਥੋਂ ਸਮਾਣੇ ਤੋਂ ਇਹ ਦਿੱਤੇ ਗਏ ਨੇ। ਅਸੀਂ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ। ਉੱਥੇ ਹੀ ਸਾਡੇ ਹਲਕੇ ਦੇ MLA ਜਿਹੜੇ ਸਾਡੇ ਪਿਆਰੇ ਸਾਡੇ ਸਮਾਣੇ ਦੇ ਹਲਕੇ ਦੇ ਦਿਲਾਂ ਦੇ ਲੋਕਾਂ ਦੀਆਂ ਦਿਲਾਂ ਦੀ ਧੜਕਣ ਨੇ, ਉਹਨਾਂ ਦੇ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ, ਉਹਨਾਂ ਦੀ ਮਿਹਨਤ ਸਦਕਾ ਜੋ ਵੀ ਇੱਥੇ ਜੋ ਆ ਰਿਹਾ ਜ਼ਮੀਨੀ ਪੱਧਰ 'ਤੇ ਜੁੜੇ ਹੋਏ ਨੇ, ਜ਼ਮੀਨ ਦੇ ਨਾਲ ਜੁੜੇ ਹੋਏ MLA ਨੇ, ਉਹਨਾਂ ਨੇ ਕੋਸ਼ਿਸ਼ ਕਰਕੇ ਜਿਹੜੇ ਪਰਿਵਾਰ ਗਰੀਬ ਸੀ ਉਹਨਾਂ ਦੇ ਮਕਾਨ ਗਿਰੇ ਸੀ, ਉਹਨਾਂ ਨੂੰ ਅੱਜ ਮਕਾਨ ਪਾਉਣ ਵਾਸਤੇ ਉਹ ਪੈਸੇ ਨੇ ਜਿਹੜੇ ਮੁਹੱਈਆ ਕਰਵਾ ਕੇ ਦਿੱਤੇ ਨੇ। ਅਸੀਂ ਸਰਕਾਰ ਦਾ ਫੇਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਸਾਡੇ MLA ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਜਿਹੜੇ ਪੈਸੇ ਨੂੰ ਗਰੀਬ ਪਰਿਵਾਰਾਂ ਨੂੰ ਦਵਾ ਕੇ ਦਵਾਏ।
ਕੱਚੇ ਬਾਲਿਆਂ ਵਾਲੇ ਮਕਾਨਾਂ ਦੇ ਤੁਸੀਂ ਪੈਸੇ ਦੇ ਰਹੇ ਹੋ, ਕਿੰਨੇ ਕੁ ਲੋਕਾਂ ਨੂੰ, ਕਿਹੜੇ ਕਿਹੜੇ ਪਿੰਡਾਂ ਦਿੱਤੇ ਆ?
ਇਹ ਸਰ ਸਾਡੇ ਪੰਜਾਬ ਦੇ ਹਰਮਨ ਪਿਆਰੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਦੇ ਹੇਠਾਂ ਤੇ ਹਲਕਾ ਵਿਧਾਇਕ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਦੇ ਯਤਨਾਂ ਸਦਕਾ ਸਾਡੇ ਸਮਾਣੇ ਹਲਕੇ ਦੇ ਅੱਜ ਅਸੀਂ 29 ਜਿਹੜੇ ਬੈਨੀਫਿਸ਼ਰੀ ਨੇ ਉਹਨਾਂ ਨੂੰ, ਜਿਨ੍ਹਾਂ ਦੇ ਮਕਾਨ ਕੱਚੇ ਸੀਗੇ, ਬਾਲੇ ਵਾਲੀਆਂ ਛੱਤਾਂ ਸੀਗੀਆਂ, ਉਹਨਾਂ ਨੂੰ ਪੱਕੇ ਮਕਾਨ ਬਣਾਉਣ ਵਾਸਤੇ 1.5-1.5 ਲੱਖ ਰੁਪਏ ਦੇ ਜਿਹੜੇ ਅੱਜ ਇਹ ਸੈਂਕਸ਼ਨ ਲੈਟਰ ਇਹਨਾਂ ਨੂੰ ਵੰਡੇ ਨੇ। ਤੇ ਇਹਦੇ ਵਿੱਚ ਜਿਹੜੀਆਂ ਹਦਾਇਤਾਂ ਨੇ, ਇਹ ਜਿਹੜਾ ਪੈਸਾ ਹੈ ਇਹ ਸਿਰਫ ਮਕਾਨ ਤੇ ਹੀ ਲੱਗ ਸਕੂਗਾ। ਪਹਿਲੀ ਕਿਸ਼ਤ ਹੈ ਜਿਹੜੀ ਉਹ 70,000 ਰੁਪਈਆ ਦੇਣੀ ਹੈ। ਜਦੋਂ ਮਕਾਨ ਦਾ ਕੰਮ ਸ਼ੁਰੂ ਕਰ ਲਿਆ ਫਿਰ ਉਸ ਤੋਂ ਬਾਅਦ 40,000 ਰੁਪਈਆ ਦੇਣਾ, ਫਿਰ 10,000 ਰੁਪਈਆ ਦੇਣਾ ਤੇ ਫਿਰ 30,000 ਰੁਪਈਏ ਦਾ ਜਿਹੜਾ ਹੈਗਾ ਆਪਣਾ ਜਿਹੜੀ ਲੇਬਰਾਂ ਨੇ ਦਿਹਾੜੀਆਂ ਨੇ ਉਹ ਦੇਣੀਆਂ ਨੇ। ਤੇ ਅੱਜ ਸਾਡੇ ਕੋਲ ਜਿਹੜੇ 29 ਬੈਨੀਫਿਸ਼ਰੀਆਂ ਦੀ ਲਿਸਟ ਆਈ ਹੈ, ਉਹ ਉਹਨਾਂ ਦਾ ਜਿਹੜਾ ਹੱਕ ਸੀਗਾ ਆਪਣਾ ਬੈਨੀਫਿਸ਼ਰੀ ਦਾ ਕੱਚੇ ਮਕਾਨਾਂ ਵਾਲਿਆਂ ਦਾ, ਉਹ ਉਹਨਾਂ ਨੂੰ ਆਪਣਾ ਅੱਜ ਇੱਥੇ ਦਿੱਤਾ ਗਿਆ। ਸੋ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਤੇ ਹਲਕਾ ਵਿਧਾਇਕ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਦਾ, ਜਿਨ੍ਹਾਂ ਨੇ ਲੋੜਵੰਦ ਪਰਿਵਾਰਾਂ ਦੀ ਅੱਜ ਬਾਂਹ ਫੜੀ ਹੈ ਤੇ ਇਹਨਾਂ ਨੂੰ ਜਿਹੜੇ ਕੱਚੇ ਮਕਾਨ ਨੇ ਜਿਹੜੇ ਬਾਰਿਸ਼ਾਂ ਦੇ ਵਿੱਚ ਚੋਣ ਲੱਗ ਜਾਂਦੇ ਸੀਗੇ, ਤੇ ਅੱਜ ਇਹਨਾਂ ਨੂੰ ਪੱਕੇ ਮਕਾਨ ਬਣਾਉਣ ਵਾਸਤੇ ਜਿਹੜੀ ਇਹ ਰਾਸ਼ੀ ਜਾਰੀ ਕੀਤੀ।
ਹੁਣ ਤੱਕ ਕਿੰਨਾ ਕੁ ਪੈਸਾ ਆ ਚੁੱਕਿਆ ਇਹ?
ਅੱਜ ਫਿਲਹਾਲ ਇਹ 29 ਮਕਾਨਾਂ ਦੇ ਜਿਹੜੇ ਪੈਸੇ ਦਿੱਤੇ ਨੇ ਆਪਾਂ ਨੇ, ਤੇ ਹਰ ਇੱਕ ਨੂੰ ਪਰ ਪਰਸਨ ਹੈ ਜਿਹੜਾ ਉਹਨੂੰ 1.5 ਲੱਖ ਰੁਪਈਏ ਦਾ ਜਿਹੜਾ ਇਹ ਵਿੱਤੀ ਸਹਾਇਤਾ ਦਿੱਤੀ ਗਈ।
ਕਿਹੜਾ ਪਿੰਡ ਤੁਹਾਡਾ?
ਸਾਡਾ ਨਵਾਦਾ ਪਿੰਡ ਹੈ ਜੀ।
ਨਮਾਦਾ।
ਹਾਂਜੀ।
ਇਹ ਜਿਹੜਾ ਉਪਰਾਲਾ ਸਰਕਾਰ ਵੱਲੋਂ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਰਕਾਰ ਦਾ, ਪੰਜਾਬ ਸਰਕਾਰ ਦਾ ਤੇ ਸੈਂਟਰ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ, ਟੋਹਾਣਾ ਸਾਹਿਬ ਦਾ ਅਸੀਂ ਦਿਲੋਂ ਲਾ ਕੇ ਧੰਨਵਾਦ ਕਰਦੇ ਹਾਂ ਸਰਕਾਰ ਦਾ। ਸਾਡੀ ਮਤਲਬ ਕਿ ਸਰਕਾਰ ਨੇ ਬਹੁਤ ਸੁਣੀ ਹੈ ਜੀ।